ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਾਧ ਸੰਗਤ, ਅੱਗੇ ਵੀ ਆਪ ਜੀ ਨੂੰ ਬੇਨਤੀ ਕੀਤੀ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਆਪਾਂ ਹਰ ਤਰੀਕੇ ਨਾਲ ਸਹਾਇਤਾ ਕਰਨੀ ਹੈ। ਜਿਹੜੇ ਪਿੰਡਾਂ ਦੇ ਵਿੱਚ ਆਪਾਂ ਰਹਿਣ ਵਾਲੇ ਹਾਂ, ਆਪਣੀਆਂ ਆਪਣੀਆਂ ਜਿਹੜੀਆਂ ਬੂਥਾਂ 'ਤੇ ਬਹਿਣ ਵਾਲੀਆਂ ਪਾਰਟੀਆਂ ਨੇ, ਪੋਲਿੰਗ ਏਜੰਟ ਨੇ, ਉਹਨਾਂ ਨੂੰ ਬਿਲਕੁਲ ਆਪਾਂ ਤਿਆਰ ਕਰ ਲਈਏ, ਕਿਉਂਕਿ ਪਾਰਟੀਆਂ ਜਿਹੜੀਆਂ ਨੇ ਰਾਜਨੀਤਿਕ, ਉਹਨਾਂ ਦੇ ਕੋਲ ਸਭ ਕੁਝ ਹੁੰਦਾ ਹੈ, ਸੈੱਲ ਵੀ ਹੁੰਦੇ ਨੇ, ਉਹਨਾਂ ਕੋਲ ਪੈਸਾ ਵੀ ਹੈ। ਅਤੇ ਭਾਈ ਅੰਮ੍ਰਿਤਪਾਲ ਸਿੰਘ ਮੱਧ ਵਰਗੀ ਨਾਲ ਰੱਖਦੇ ਨੇ ਸੰਬੰਧ, ਮੱਧ ਵਰਗ ਨਾਲ ਸੰਬੰਧ ਰੱਖਦੇ ਨੇ। ਇਸ ਵਾਸਤੇ ਆਪਾਂ ਸਿਰਫ ਉਹਨਾਂ ਕੋਲੋਂ ਉਹ ਦੋ ਫਾਰਮ ਪ੍ਰਾਪਤ ਕਰਨੇ ਨੇ ਇੱਕ ਬੂਥ ਵਾਸਤੇ, ਜਿਹੜੇ ਪੋਲਿੰਗ ਏਜੰਟ ਬਣਾਉਣੇ ਹੈ। ਬਾਕੀ ਆਪਣੇ ਆਪਣੇ ਪਿੰਡਾਂ ਦੀਆਂ ਜਿਹੜੀਆਂ ਤੁਹਾਡੀਆਂ ਵੋਟਰ ਲਿਸਟਾਂ ਨੇ, ਉਹਨਾਂ ਦੀਆਂ ਫੋਟੋ ਕਾਪੀਆਂ ਆਪਾਂ ਆਪ ਕਰਾ ਲਈਏ। ਬੈਨਰ ਜਿਹੜੇ ਨੇ ਪੋਲਿੰਗ ਬੂਥਾਂ 'ਤੇ ਲੱਗਣੇ, ਉਹ ਵੀ ਆਪਾਂ ਆਪ ਛਪਵਾਈਏ। ਜਿੰਨੀ ਹੋ ਸਕੇ ਮਦਦ ਕੀਤੀ ਜਾਵੇ। ਅਤੇ ਜਿਹੜੇ ਫਾਰਮ ਨੇ ਪੋਲਿੰਗ ਏਜੰਟ ਬਣਨ ਵਾਸਤੇ, ਉਹਨਾਂ ਦੇ ਉੱਤੇ ਉਹਨਾਂ ਦੇ ਸਾਈਨ ਜ਼ਰੂਰੀ ਨੇ। ਜਿਹੜਾ ਪੋਲਿੰਗ ਏਜੰਟ ਹੁੰਦਾ ਹੈ, ਉਹਦੇ ਵਾਸਤੇ ਉਮੀਦਵਾਰ ਦੇ ਜਾਂ ਉਹਦੇ ਇਲੈਕਸ਼ਨ ਏਜੰਟ ਦੇ ਸਾਈਨ ਜ਼ਰੂਰੀ ਹੁੰਦੇ, ਉਹ ਆਪਾਂ ਉਹਨਾਂ ਕੋਲ ਪ੍ਰਾਪਤ ਕਰਨੇ ਆ। ਉਹ ਆਪਾਂ ਲੈ ਕੇ ਆਪਣੀ ਬਾਕੀ ਸਾਰਾ ਖਰਚਾ, ਜਿੰਨਾ ਯਤਨ ਕਰੀਏ ਆਪਾਂ ਖਰਚੇ ਨੂੰ ਬਚਾਉਣ ਦਾ ਉਨਾ ਹੀ, ਕਿਉਂਕਿ ਸਾਰਿਆਂ ਪਿੰਡਾਂ 'ਚ ਹੋ ਸਕਦਾ ਉਹਨਾਂ ਕੋਲ ਨਾ ਆਇਆ ਜਾਵੇ। ਇਸ ਵਾਸਤੇ ਆਪਾਂ ਆਪਣੇ ਤੌਰ 'ਤੇ ਪ੍ਰਚਾਰ ਕਰੀਏ, ਕਿਉਂਕਿ ਸਵਾਲ ਹੁਣ ਸਿੱਖੀ ਦਾ ਹੋ ਗਿਆ। ਸਵਾਲ ਇਹ ਹੋ ਗਿਆ ਹੈ ਕਿ ਜ਼ੁਲਮ ਦੇ ਖਿਲਾਫ ਡਟ ਜਾਣ ਦਾ, ਅਤੇ ਆਪਾਂ ਇਹਦੇ ਖਿਲਾਫ ਬਿਲਕੁਲ ਡਟਣਾ ਹੈ। ਆਪਾਂ ਅੱਗੇ ਰਾਜਨੀਤਿਕ ਪਾਰਟੀਆਂ ਦੀ ਪੋਲਿੰਗ ਏਜੰਟੀ ਕਰਦੇ ਰਹੇ ਹਾਂ, ਉਹਨਾਂ ਦੇ ਬੂਥ ਲਾਉਂਦੇ ਰਹੇ ਹਾਂ। ਹਰ ਪਿੰਡ ਦੇ ਵਿੱਚ ਮੁੰਡੇ ਵੀ ਹੈਗੇ ਨੇ, ਨੌਜਵਾਨ ਵੀ ਹੈਗੇ ਨੇ, ਬਜ਼ੁਰਗ ਵੀ ਹੈਗੇ ਨੇ, ਬੂਥ ਲਾਉਣ ਦੀ ਆਪਾਂ ਨੂੰ ਜਾਂਚ ਹੈ। ਸੋ ਮੈਂ ਤਾਂ ਕਹਿੰਦਾ ਕਿ ਬੂਥ ਹੀ ਲਗਭਗ ਇੱਕੋ ਲੱਗਣਾ ਚਾਹੀਦਾ ਹੈ, ਕੇਵਲ ਭਾਈ ਅੰਮ੍ਰਿਤਪਾਲ ਸਿੰਘ ਦਾ। ਬਾਕੀ ਸਾਰੇ ਜਿਹੜੇ ਸੱਜਣ ਮੇਰੇ ਵੀਰ ਨੇ ਸਿਆਸੀ ਪਾਰਟੀਆਂ ਵਾਲੇ, ਇੱਕ ਵਾਰੀ ਮੌਕਾ ਦੇ ਦਿਓ, ਨਾ ਲਾਓ ਬੂਥ ਸਾਰੇ ਜਣੇ। ਮੈਂ ਬੇਨਤੀ ਕਰਦਾ, ਆਪਾਂ ਆਪਣੇ ਪਿੰਡਾਂ ਵਿੱਚ ਕੇਵਲ ਇੱਕ ਬੂਥ ਲਾਈਏ ਭਾਈ ਅੰਮ੍ਰਿਤਪਾਲ ਸਿੰਘ ਦਾ। ਇੰਨੀਆਂ ਬੇਨਤੀਆਂ ਨਾਲ ਫਿਰ ਆਪਾਂ ਕਿਤੇ ਅਗਲੇ ਸਮੇਂ 'ਤੇ ਰੂਬਰੂ ਹੋਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।